ਅਦੇਖੋ ਸਿਆਸਤ ਦੇ ਤਾਂ ਬੜੇ ਤਨੀ ਸੀ ਔਰ ਬੜੇ ਇੱਕ ਨੇਕ ਇਨਸਾਨ ਚਲਾ ਗਿਆ ਮਤਲਬ ਲੱਖਾਂ ਲੋਕ ਰੋਜ਼ ਦੁਨੀਆ ਤੇ ਆਉਂਦੇ ਆ ਤੇ ਲੱਖਾਂ ਲੋਕ ਰੋਜ਼ ਦੁਨੀਆ ਤੋਂ ਚਲੇ ਜਾਂਦੇ ਆ ਪਰ ਕੁਝ ਐਸੇ ਲੋਕ ਵੀ ਹੁੰਦੇ ਆ ਜਿਹੜੇ ਆਉਂਦੇ ਤਾਂ ਜ਼ਰੂਰ ਹੈ ਪਰ ਆਪਣੀ ਸੇਵਾ ਆਪਣਾ اخلاق ਆਪਣਾ ਕਿਰਦਾਰ ਉਹਦੀ وجہ ਨਾਲ ਆਉਂਦੇ ਤਾਂ ਦੁਨੀਆ ਤੇ ਜ਼ਰੂਰ ਹੈ ਪਰ ਫਿਰ ਜਾਂਦੇ ਨਹੀਂ ਅਮਰ ਹੋ ਜਾਂਦੇ ਟਿੰਡਸਾ ਸਾਹਿਬ ਜਿਹੜੀ ਉਹਨਾਂ ਦੀ ਜਿਹੜੀ ਸ਼ਖਸੀਅਤ ਸੀ ਉਹਨਾਂ بے ਦਾਗ ਸ਼ਖਸੀਅਤ ਸੀ ਔਰ ਪੰਜਾਬ ਨੂੰ ਔਰ ਉਹਨਾਂ ਦੇ ਖਾਨਦਾਨ ਨੂੰ ਜ਼ਾਹਿਰ ਹੈ ਕਿ ਬੜਾ ਵੱਡਾ ਨੁਕਸਾਨ ਹੈ ਔਰ ਉਹਨਾਂ ਦੀ ਜਿਹੜੀ ਮਰਾਜ ਨੀਤੀ ਦਾ ਜਿਹੜਾ ਮਕਸਦ ਸੀ ਔਰ ਮਹਿਵਰ ਸੀ ਉਹ ਇਹੀ ਸੀ ਕਿ ਪੰਜਾਬ ਜਿਹੜਾ ਪੰਜਾਬ ਨੂੰ ਕਿਵੇਂ ਉੱਚਾ ਚੱਕਿਆ ਜਾ ਸਕੇ ਔਰ ਅੱਜਕੱਲ ਇਹ ਇਸ ਕਿਸਮ ਦੇ ਲੋਕ ਜਿਹੜੇ ਹੈ ਇਹ ਜਿਹੜੇ ਸਾਂਚੇ ਜਿਹੜੇ ਸਾਂਚੇ 'ਚ ਟਿੰਡਸਾ ਸਾਹਿਬ ਬਣੇ ਸੀ ਮੈਨੂੰ ਲੱਗਦਾ ਰੱਬ ਨੇ ਉਹ ਸਾਂਚੇ ਹੀ ਤੋੜਦੇ ਉਹ ਜਦੋਂ ਮੈਂ ਛੋਟਾ ਹੁੰਦਾ ਸੀ ਮੈਂ ਤਾਂ ਇੱਕ ਫੀਅਟ ਕਾਰ ਆਂਦੀ ਹੁੰਦੀ ਸੀ ਬੜੀ ਉਹ ਅੱਜ ਕੱਲ ਉਹ ਮਾਡਲ ਹੀ ਖਤਮ ਹੋ ਗਏ ਟਿੰਸਾ ਸਾਹ ਵਾਲੇ ਤਾਂ ਮਾਡਲ ਹੀ ਖਤਮ ਹੋ ਗਏ ਚੰਗੇ ਬੰਦਿਆਂ ਦੀ ਮਤਲਬ ਦੇਖੋ ਆਣਾ ਜਾਣਾ ਤਾਂ ਦੁਨੀਆ ਤੇ ਬਣਿਆ ਹੈ ਇਹ ਤਾਂ ਕੁਦਰਤ ਦਾ ਨਿਯਮ ਹੈ ਪਰਮਾਤਮਾ ਦਾ ਇੱਕ ਸੂਲ ਹੈ ਬੰਦੇ ਆਉਂਦੇ ਚਲੇ ਜਾਂਦੇ ਆ ਪਰ ਜੋ ਟਿੰਡਸਾ ਸਾਹਿਬ ਦੇ ਜਿਹੜੇ ਕਾਰਨਾਮੇ ਆ ਜਿਹੜਾ ਉਹਨਾਂ ਨੇ ਪੰਜਾਬ ਦੀ ਖੇਮਤ ਕੀਤੀ ਹੈ ਉਹ ਨਾਂ ਪੁਲਾਉਣ ਵਾਲੇ ਬਾਦਲ ਸਾਹਿਬ ਦੇ ਨਾਲ ਸੱਜੀ ਬਾਹ ਮਰ ਲੜ ਕੇ ਕੰਮ ਉਹ اور ਮੇਰਾ ਜਿਹੜਾ ਮੇਰੀ ਬਚਪਨ ਤੋਂ ਜਿਹੜੀ ਮੇਰੀ ਜਦੋਂ ਹੋਸ਼ ਆਉਂਦਾ ਇੱਕ ਬੱਚੇ ਨੂੰ ਮੈਨੂੰ ਤਾਂ 5-6 ਸਾਲ ਦੇ ਬੱਚੇ ਨੂੰ ਹੋਸ਼ ਆਣਾ ਸ਼ੁਰੂ ਹੋ ਜਾਂਦਾ ਤੇ ਉਦੋਂ ਦਾ ਮੈਂ ਟਿੰਡਸਾ ਸਾਹਿਬ ਨੂੰ ਆਪਣੀ ਜ਼ਿੰਦਗੀ ਦਾ ਮਤਲਬ ਪਰਮਿੰਦਰ ਦੇ ਬਾਅਦ ਜਿਵੇਂ ਹੁੰਦਾ ਕਿ ਚਲੋ ਪਰਮਿੰਦਰ ਦਾ ਤਾਂ ਹੈ ਹੀ ਪਰ ਇਹ ਸਾਡਾ ਇੱਕ ਇੱਕ ਜਿਹਨੂੰ ਵੱਡਾ ਪਰਿਵਾਰ ਕਹਿੰਦੇ ਵਸੀ ਪਰਿਵਾਰ ਉਹਨਾਂ ਦੇ ਸਾਡੇ ਬਜ਼ੁਰਗ ਸੀ ਉਹ ਬਜ਼ੁਰਗ ਚਲੇ ਗਏ ਸੋ ਇਸ ਕੱਲ ਦਾ ਦੁੱਖ ਵੀ ਹੈ ਰੰਜ ਵੀ ਹੈ ਜ਼ਹਿਨ ਦੇ ਵਿੱਚ ਢੀਂਡਾ ਸਾਹਿਬ ਨਾਲ ਜ਼ਹਿਨ ਦੇ ਤੋਂ ਵਿੱਚ ਕੀ ਹੈ ਕਿ ਸਿਆਸੀ ਜਿਹੜੇ ਕਦਮ ਜਿਹੜੇ ਸਭ ਤੋਂ ਪਹਿਲਾਂ ਚੱਕੇ ਉਹ ਇਹਨਾਂ ਦੀ ਰੇਨਮਾਈ ਹੇਠ ਹੀ ਚੱਕੇ ਸੀ ਜਦੋਂ ਪਹਿਲਾ ਗਿੱਦੜਵਾਦਾ ਇਲੈਕਸ਼ਨ ਹੋਇਆ ਤਾਂ ਇਧਰ ਅਸਲ ਉਹ ਮੈਂ ਥੋੜੀ ਲੜਿਆ ਸੀ ਇਹਨਾਂ ਲੋਕਾਂ ਨੇ ਆ ਕੇ ਲੜਿਆ ਸੀ ਇਨਾਂ ਦੀ ਵਜ੍ਹਾ ਨਾਲ ਹੀ ਰਾਜਨੀਤੀ ਚਾਏ ਹਾਂ ਹਾਂ ਸਰ ਅੱਜ ਇਸ ਕੱਲ ਦਾ ਦੁੱਖ ਹੈ थैंक यू ਠੀਕ ਹੈ ਬਹੁਤ ਮਿਹਰਬਾਨ ਦੇਖੋ ਸਿਆਸਤ ਦੇ ਤਾਂ ਬੜੇ ਤਨੀ ਸੀ ਔਰ ਬੜੇ ਇੱਕ ਨੇਕ ਇਨਸਾਨ ਚਲਾ ਗਿਆ ਮਤਲਬ ਲੱਖਾਂ ਲੋਕ ਰੋਜ਼ ਦੁਨੀਆ ਤੇ ਆਉਂਦੇ ਆ ਤੇ ਲੱਖਾਂ ਲੋਕ ਰੋਜ਼ ਦੁਨੀਆ ਤੋਂ ਚਲੇ ਜਾਂਦੇ ਆ ਪਰ ਕੁਝ ਐਸੇ ਲੋਕ ਵੀ ਹੁੰਦੇ ਆ ਜਿਹੜੇ ਆਉਂਦੇ ਤਾਂ ਜ਼ਰੂਰ ਹੈ ਪਰ ਆਪਣੀ ਸੇਵਾ आ, अपना اخلاق अपना किरदार ओ दी वजह नाल आंदे ਤਾਂ ਦੁਨੀਆ ਤੇ ਜ਼ਰੂਰ ਹੈ ਪਰ ਫਿਰ ਜਾਂਦੇ ਨਹੀਂ ਅਮਰ ਹੋ ਜਾਂਦੇ ਇਹ ਢਿੰਡਾ ਸਾਹਿਬ ਜਿਹੜੇ ਇਹਨਾਂ ਦੀ ਜਿਹੜੀ ਸਿੱਖਿਆਤ ਸੀ ਉਹਨਾਂ بے ਦਾਗ ਸਿੱਖਿਆਤ ਸੀ ਔਰ ਪੰਜਾਬ ਨੂੰ ਔਰ ਉਹਨਾਂ ਦੇ ਖਾਨਦਾਨ ਨੂੰ ਜ਼ਾਹਿਰ ਹੈ ਕਿ ਬੜਾ ਵੱਡਾ ਨੁਕਸਾਨ ਹੈ ਔਰ ਉਹਨਾਂ ਦੀ ਜਿਹੜੀ ਮਰਾਜ ਨੀਤੀ ਦਾ ਜਿਹੜਾ ਮਕਸਦ ਸੀ ਔਰ ਮਹਿਵਰ ਸੀ ਉਹ ਇਹੀ ਸੀ ਕਿ ਪੰਜਾਬ ਜਿਹੜਾ ਪੰਜਾਬ ਨੂੰ ਕਿਵੇਂ ਉੱਚਾ ਚੱਕਿਆ ਜਾ ਸਕੇ ਔਰ ਅੱਜਕੱਲ੍ਹ ਅਸ ਕਸਮ ਦੇ ਲੋਕ ਜਿਹੜੇ ਐ ਇਹ ਜਿਹੜੇ ਸਾਂਚੇ ਜਿਹੜੇ ਸਾਂਚੇ ਚ ਢਿੰਡਸਾ ਸਾਹਿਬ ਬਣੇ ਸੀ ਮੈਨੂੰ ਲੱਗਦਾ ਰੱਬ ਨੇ ਉਹ ਸਾਂਚੇ ਹੀ ਤੋੜਦੇ ਉਹ ਜਦੋਂ ਮੈਂ ਛੋਟਾ ਹੁੰਦਾ ਸੀ ਮੈਂ ਤਾਂ ਇੱਕ ਫੀਅਟ ਕਾਰ ਆਂਦੀ ਹੁੰਦੀ ਸੀ ਬੜੀ ਉਹ ਅੱਜ ਕੱਲੋ ਮਾਡਲ ਹੀ ਖਤਮ ਹੋ ਗਿਆ ਢਿੰਡਸਾ ਸਾਹਿਬ ਵਾਲੇ ਤਾਂ ਮਾਡਲ ਹੀ ਖਤਮ ਹੋ ਗਿਆ ਚੰਗੇ ਬੰਦਿਆਂ ਦੀ ਮਤਲਬ ਦੇਖੋ ਆਣਾ ਜਾਣਾ ਤਾਂ ਦੁਨੀਆ ਤੇ ਬਣਿਆ ਇਹ ਤਾਂ ਕੁਦਰਤ ਦਾ ਨਿਯਮ ਹੈ ਪਰਮਾਤਮਾ ਦਾ ਇੱਕ ਸੂਲ ਹੈ ਬੰਦੇ ਆਉਂਦੇ ਚਲੇ ਜਾਂਦੇ ਐ ਪਰ ਜੋ ਟਿੰਡਸਾ ਸਾਹਿਬ ਦੇ ਜਿਹੜੇ ਕਾਰਨਾਮੇ ਆ ਜਿਹੜਾ ਉਹਨਾਂ ਨੇ ਪੰਜਾਬ ਦੀ ਖੇਮਤ ਕੀਤੀ ਹੈ ਉਹ ਨਾ ਪੁਲਾਉਣ ਵਾਲੇ ਬਾਦਲ ਸਾਹਿਬ ਦੇ ਨਾਲ ਸੱਜੀ ਬਾਹ ਮਰ ਲੜ ਕੇ ਉਹ ਮੇਰਾ ਜਿਹੜਾ ਮੇਰੀ ਬਚਪਨ ਤੋਂ ਜਿਹੜੀ ਮੇਰੀ ਜਦੋਂ ਹੋਸ਼ ਆਉਂਦਾ ਇੱਕ ਬੱਚੇ ਨੂੰ ਮੈਨੂੰ ਪੰਜ 6 ਸਾਲ ਦੇ ਬੱਚੇ ਨੂੰ ਹੋਸ਼ ਆਣਾ ਸ਼ੁਰੂ ਹੋ ਜਾਂਦਾ ਤੇ ਉਦੋਂ ਦਾ ਮੈਂ ਟਿੰਡਸਾ ਸਾਹਿਬ ਨੂੰ ਆਪਣੀ ਜ਼ਿੰਦਗੀ ਦਾ ਮਤਲਬ ਪਰਮਿੰਦਰ ਦੇ ਬਾਅਦ ਜਿਵੇਂ ਹੁੰਦਾ ਹੈ ਕਿ ਚਲੋ ਪਰਮਿੰਦਰ ਦਾ ਤਾਂ ਹੈ ਹੀ ਪਰ ਇਹ ਸਾਡਾ ਇੱਕ ਇੱਕ ਜਿਹਨੂੰ ਵੱਡਾ ਪਰਿਵਾਰ ਕਹਿੰਦੇ ਵਸੀ ਪਰਿਵਾਰ ਉਹਨਾਂ ਦੇ ਸਾਡੇ ਬਜ਼ੁਰਗ ਸੀ ਉਹ ਬਜ਼ੁਰਗ ਚਲੇ ਗਏ ਸੋ ਇਸ ਕੱਲ ਦਾ ਦੁੱਖ ਵੀ ਹੈ ਰੰਜ ਵੀ ਹੈ ਜ਼ਹਿਨ ਦੇ ਵਿੱਚ ਢੀਂਡਾ ਸਾਹਿਬ ਨੇ ਜ਼ਹਿਨ ਦੇ ਤੋਂ ਵਿੱਚ ਕੀ ਹੈ ਕਿ ਸਿਆਸੀ ਜਿਹੜੇ ਕਦਮ ਜਿਹੜੇ ਸਭ ਤੋਂ ਪਹਿਲਾਂ ਚੱਕੇ ਉਹ ਇਹਨਾਂ ਦੀ ਰੇਨਮਾਈ ਹੇਠ ਹੀ ਚੱਕੇ ਸੀ ਜਦੋਂ ਪਹਿਲਾ ਗਿੱਦੜਵਾ ਦਾ ਇਲੈਕਸ਼ਨ ਹੋਇਆ ਤਾਂ ਅਦਰਸਲ ਉਹ ਮੈਂ ਥੋੜੀ ਲੜਿਆ ਸੀ ਇਹਨਾਂ ਲੋਕਾਂ ਨੇ ਆ ਕੇ ਲੜਿਆ ਸੀ ਤੋ ਇਹਨਾਂ ਦੀ ਵਜ੍ਹਾ ਨਾਲ ਹੀ ਰਾਜਨੀਤੀ ਚ ਆਇਆ ਹਾਂ ਹਾਂ ਸੋ ਅੱਜ ਇਸ ਕੱਲ ਦਾ ਦੁੱਖ ਹੈ ਥੈਂਕ ਯੂ ਠੀਕ ਬਹੁਤ ਮਿਹਰਬਾਨ